ਜੇਕਰ ਮੈਂ ਸਮਝਦਾ ਕਿ ਤੁਸੀਂ ਸਮੇਂ ਸਿਰ ਇਹ ਜਿਹੜਾ ਸਟੈਪ ਨਾ ਲਿਆ ਹੁੰਦਾ ਤੇ ਵੀਹ ਪੱਚੀ ਪਿੰਡਾਂ ਦਾ ਨੁਕਸਾਨ ਹੋਣਾ ਸੀ। ਉਸ ਤੋਂ ਬਾਅਦ ਉਹਨਾਂ ਨੇ ਸਾਰੇ ਕੰਮਾਂ ਦਾ, ਜਿੰਨੇ ਵੀ ਜਿੱਥੇ ਵੀ ਇਸ ਤਰ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਨੇ ਸਾਰਾ ਜਿੰਨਾ ਵੀ ਉਸ ਡਿਟੇਲ ਮੰਗ ਲਈ ਹੈ ਤੇ ਇਹਨਾਂ ਨੇ ਗੂਗਲ ਸ਼ੀਟ ਤੇ ਸਾਰੀਆਂ ਡਿਟੇਲ ਜਿਹੜੀਆਂ ਪਾਤੀਆਂ। ਤੇ ਇੱਥੇ ਵੀ ਜਿਹੜੇ ਤਿੰਨ ਚਾਰ ਜਗ੍ਹਾ ਜਿਹੜੀਆਂ ਸੈਂਸਿਟਿਵ ਨੇ, ਜਿੱਥੇ ਸਾਨੂੰ ਲੱਗਦਾ ਵੀ ਪ੍ਰੋਬਲਮ ਆ ਸਕਦੀ ਹੈ, ਤੇ ਉੱਥੇ ਇਹਨਾਂ ਨੇ ਪੱਕਾ ਉਹਨਾਂ ਨੂੰ ਬਣਾਉਣ ਦੇ ਲਈ ਸਾਰਾ ਅਸ਼ੋਰ ਕੀਤਾ। ਤੇ ਬਾਕੀ ਜਿੰਨਾ ਵੀ ਪੈਸਾ ਆਉਂਦਾ ਠੀਕ ਹੈ, ਜੇਕਰ ਘੱਟ ਆਉਂਦਾ ਤਾਂ ਵੀ ਮੈਂ ਦੇ ਦੂੰਗਾ, ਜੇ ਨਹੀਂ ਆਉਂਦਾ ਤਾਂ ਵੀ ਮੈਂ ਦੇ ਦੂੰਗਾ। ਆ ਅੱਜ ਚੱਕ ਮੀਰਪੁਰ ਸਾਰੇ ਸਾਡੇ ਸਾਥੀ, ਚੰਗੜਮਾ, ਚੱਕ ਮੀਰਪੁਰ, ਸਾਰੇ ਸ- ਜਿੰਨਾ ਵੀ ਇਹ ਏਰੀਆ ਹੈ, ਸਭ ਤੋਂ ਪਹਿਲਾਂ ਤੇ ਮੈਂ ਸਾਰਿਆਂ ਨੂੰ ਸਾ- ਸਾਥੀਆਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿੰਨੀਆਂ ਵੀ ਸਾਡੀਆਂ ਸੰਸਥਾਵਾਂ ਹੈ, ਸਾਡੇ ਸਰਪੰਚ ਸਾਹਿਬ ਹੈ, ਪੰਚਾਇਤ ਮੈਂਬਰ ਹੈ, ਔਰ ਸਾਡੇ ਜਿੰਨੀਆਂ ਵੀ ਐਨ ਜੀ ਓਜ਼ ਇੱਥੇ ਪਹੁੰਚੀਆਂ, ਕਿਸਾਨ ਜਥੇਬੰਦੀਆਂ ਪਹੁੰਚੀਆਂ, ਔਰ ਸਾਡੇ ਹਰੀ ਸਿੰਘ ਨਲੂਆ ਗਰੁੱਪ ਦੇ ਸਾਰੇ ਸਾਥੀ, ਜਿੰਨੀ ਵੀ ਸੰਸ- ਸੰਸਥਾਵਾਂ ਉਹਨਾਂ ਦੀਆਂ, ਜਿੰਨੇ ਵੀ ਉਹਨਾਂ ਦੇ ਸਾਥੀ, ਉਹਨਾਂ ਨੇ ਇੱਕ ਤਾਂ ਬਹੁਤ ਹੀ ਵਧੀਆ ਕੰਮ ਕੀਤਾ। ਔਰ ਮੈਂ ਅ, ਸਭ ਤੋਂ ਪਹਿਲਾਂ ਸਾਡੇ ਜਿਹੜੇ ਇਸ ਹਲਕੇ ਦੇ ਇੰਚਾਰਜ ਮ- ਸਰਦਾਰ ਗੁਰਧਿਆਨ ਸਿੰਘ ਮੁਲਤਾਨੀ ਜੀ, ਐਸਡੀਐਮ ਸਾਹਿਬ ਮੇਰੇ ਨਾਲ ਨੇ, ਡੀਐਸਪੀ ਸਾਹਿਬ ਮੇਰੇ ਨਾਲ ਨੇ, ਸਾਡੀ ਸਮੁੱਚੀ ਟੀਮ ਜਿੰਨੀ ਵੀ ਇੱਥੇ ਮੌਜੂਦ ਆ, ਇਹਨਾਂ ਦੀ ਰਹਿਨਮਾਈ ਹੇਠ ਕਾਫੀ ਵਧੀਆ ਕੰਮ ਜਿਹੜਾ ਕੀਤਾ ਗਿਆ। ਜੇਕਰ ਮੈਂ ਸਮਝਦਾ ਕਿ ਤੁਸੀਂ ਸਮੇਂ ਸਿਰ ਇਹ ਜਿਹੜਾ ਸਟੈਪ ਨਾ ਲਿਆ ਹੁੰਦਾ ਤੇ ਵੀਹ ਪੱਚੀ ਪਿੰਡਾਂ ਦਾ ਨੁਕਸਾਨ ਹੋਣਾ ਸੀ। ਸੋ ਤੁਹਾਡਾ ਬਹੁਤ ਧੰਨਵਾਦ ਆ ਸਾਰਿਆਂ ਦਾ। ਔਰ ਹੁਣੇ ਐਸਡੀਓ ਸਾਹਿਬ ਜਿਹੜੇ ਐਸਡੀਓ ਡਰੇਨੇਜ ਡਿਪਾਰਟਮੈਂਟ ਤੋਂ ਨੇ, ਉਹਨਾਂ ਨਾਲ ਗੱਲਬਾਤ ਹੋਈ ਹੈ ਔਰ ਉਹਨਾਂ ਨੇ ਸਾਰਾ ਐਸਟੀਮੇਟ ਜਿਸ ਤਰ੍ਹਾਂ ਦੱਸਿਆ ਉਹਨਾਂ ਨੇ ਕਿ ਸਾਡੇ ਸੀਐਮ ਸਾਹਿਬ ਅ, ਮੁਲਤਾਨੀ ਸਾਹਿਬ ਨੇ ਦੱਸਿਆ ਕਿ ਪਿਛਲੀ ਪਿੱਛੇ ਟਾਂਡੇ ਜਦੋਂ ਆਏ ਸੀ ਤਾਂ ਉਸ ਤੋਂ ਬਾਅਦ ਉਹਨਾਂ ਨੇ ਸਾਰੇ ਕੰਮਾਂ ਦਾ, ਜਿੰਨੇ ਵੀ ਜਿੱਥੇ ਵੀ ਇਸ ਤਰ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਨੇ ਸਾਰਾ ਜਿੰਨਾ ਵੀ ਉਸ ਡਿਟੇਲ ਮੰਗ ਲਈ ਹੈ ਤੇ ਇਹਨਾਂ ਨੇ ਗੂਗਲ ਸ਼ੀਟ ਤੇ ਸਾਰੀਆਂ ਡਿਟੇਲ ਜਿਹੜੀਆਂ ਪਾਤੀਆਂ। ਤੇ ਇੱਥੇ ਵੀ ਜਿਹੜੇ ਤਿੰਨ ਚਾਰ ਜਗ੍ਹਾ ਜਿਹੜੀਆਂ ਸੈਂਸਿਟਿਵ ਨੇ, ਜਿੱਥੇ ਸਾਨੂੰ ਲੱਗਦਾ ਵੀ ਪ੍ਰੋਬਲਮ ਆ ਸਕਦੀ ਹੈ, ਤੇ ਉੱਥੇ ਇਹਨਾਂ ਨੇ ਪੱਕਾ ਉਹਨਾਂ ਨੂੰ ਬਣਾਉਣ ਦੇ ਲਈ ਸਾਰਾ ਅਸ਼ੋਰ ਕੀਤਾ। ਤੇ ਬਾਕੀ ਜਿੰਨਾ ਵੀ ਪੈਸਾ ਆਉਂਦਾ ਠੀਕ ਹੈ, ਜੇਕਰ ਘੱਟ ਆਉਂਦਾ ਤਾਂ ਵੀ ਮੈਂ ਦੇ ਦੂੰਗਾ, ਜੇ ਨਹੀਂ ਆਉਂਦਾ ਤਾਂ ਵੀ ਮੈਂ ਦੇ ਦੂੰਗਾ, ਕਿਉਂਕਿ MP ਲੈਡ ਚੋਂ ਦੇ ਦਾਂਗੇ ਤਾਂ ਕਿ ਇਹ ਜਿਹੜਾ ਪੱਕਾ ਇੱਥੇ ਅਰੇਂਜਮੈਂਟ ਜਿਹੜਾ ਉਹ ਕੀਤਾ ਜਾ ਸਕੇ। ਕਿਉਂਕਿ ਬਾਰ-ਬਾਰ ਉਹੀ ਇੱਕ ਡਰ ਬਣਿਆ ਰਹਿੰਦਾ ਹਮੇਸ਼ਾ ਕਿ ਜਦੋਂ ਹੜ੍ਹ ਆ ਗਿਆ ਜਾਂ ਬਾਰਿਸ਼ਾਂ ਹੋ ਗਈਆਂ ਤਾਂ ਕੀ ਬਣੇਗਾ। ਬਾਕੀ ਜਿਹੜੇ ਅ, ਜਿੱਥੇ ਗੈਰ ਕਾਨੂੰਨੀ ਮਾਈਨਿੰਗ ਵੀ ਹੁੰਦੀ ਹੈ, ਤੇ ਉਹ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਜਿੱਥੇ ਤੁਸੀਂ ਤੁਹਾਨੂੰ ਜਾਗਣ ਦੀ ਲੋੜ ਆ, ਅਸੀਂ ਤੁਹਾਡੇ ਨਾਲ ਆ। ਜਿੱਥੇ ਕੋਈ ਨਹੀਂ ਕਾਬੂ ਆਉਂਦਾ, ਅਸੀਂ ਤੁਹਾਡੇ ਨਾਲ ਖੜਾਂਗੇ। ਪ੍ਰਸ਼ਾਸਨ ਤਾਂ ਖੜੇਗਾ, ਉਹ ਤਾਂ ਖੜੇਗਾ ਹੀ ਖੜੇਗਾ, ਪਰ ਅਸੀਂ ਵੀ ਤੁਹਾਡੇ ਨਾਲ ਆ, ਕਿਉਂਕਿ ਜਿੰਨੀ ਅ, ਗੈਰ ਕਾਨੂੰਨੀ ਮਾਈਨਿੰਗ ਵੀ ਇੱਕ ਬਹੁਤ ਵੱਡਾ ਇਹ ਜਿਹੜਾ ਇਹਦਾ ਕਾਰਨ ਰਹਿੰਦਾ ਹੈ।
ਸਰ ਇੱਕ ਪੁਆਇੰਟ ਬੋਲਣਾ
ਸਾਰਾ ਚੱਕਰ ਹੀ ਇਹ ਬਣਿਆ ਜੀ, ਬਾਕੀ ਗੱਲ।
ਜੀ ਹਾਂ।
ਸਰ, ਇੱਕ ਪੁਆਇੰਟ ਬੋਲਣਾ ਸਰ, ਜਿਹੜੀ ਨਾ ਇਹ ਬਿਆਸ ਦਰਿਆ ਦਾ ਕੰਢਾ ਪੰਜ ਸੱਤ ਸੌ ਮੀਟਰ ਜੋ ਵੀ ਆਪਣਾ ਬੰਨ ਬਣ ਜਾਣਗੇ, ਪਰ ਜਿਹੜੇ ਇਹ ਕੰਢੇ ਆ ਨਾ ਸਾਡੇ ਕੰਢੇ, ਇਹ ਭਾਵੇਂ ਕਿਸੇ ਦੀ ਮਾਲਕੀ ਵੀ ਹੋਵੇ, ਉਹਨੂੰ ਪੱਟਣ ਦੀ ਪਰਮਿਸ਼ਨ ਬਿਲਕੁਲ ਵੀ ਨਾ ਹੋਵੇ।
ਆ ਜਾਓ।
ਬਿਲਕੁਲ।
ਇਹ ਜਿਹੜਾ ਕਿਉਂਕਿ ਦਰਿਆ ਬਿਆਸ ਦਰਿਆ ਦਾ ਕੰਢਾ, ਇਹਨੂੰ ਸੌ ਮੀਟਰ ਦਾ ਘੱਟੋ ਘੱਟ ਚੌੜਾਈ ਦੇ ਦਿਓ ਵੀ ਇਹਨੂੰ ਜਿਹੜਾ ਵੀ ਪੱਟਦਾ ਉੱਤੇ ਤਿੰਨ ਸੌ ਸੱਤ ਦਾ ਪਰਚਾ ਪਾਇਆ ਜਾਵੇ ਤਾਂ ਜੋ ਸਾਡੀ ਸਾਡੀ ਜਾਨ ਬਚੀ ਰਵੇ।
ਇਹਦਾ ਇਹਦਾ ਕਰ ਲੈਂਦੇ ਜੋ ਵੀ ਪ੍ਰੋਵੀਜ਼ਨਸ ਹੈਗੀ ਐਸਡੀਐਮ ਸਾਹਿਬ ਦੇਖ ਲਿਓ।
ਕਿਉਂਕਿ ਉਹ ਇਹਦਾ ਫੋਰੈਸਟ ਵੀ ਆਏਗਾ, ਕੁਝ ਕੁਝ ਤੁਹਾਡਾ ਸੈਂਟਰ ਗਵਰਨਮੈਂਟ ਦੇ ਅੰਡਰ ਵੀ ਆਏਗਾ, ਯੂਨੀਅਨ ਗਵਰਨਮੈਂਟ ਦੇ
ਇੰਨਾ ਕੁ ਕਰ ਦਿਓ ਸਰ। ਤੁਹਾਡਾ ਸਾਰਾ ਕੁਝ ਹੀ ਸਰ, ਸਾਡਾ ਭਰਾ ਹੁਣ ਆ ਨਹੀਂ ਸਕਿਆ ਤੁਹਾਡੇ ਕੋਲ, ਨਹੀਂ ਤਾਂ ਉਹਨੇ ਸਾਰਾ ਕੁਝ ਤੁਹਾਨੂੰ ਆਪ ਹੀ ਦੱਸਣਾ ਸੀਗਾ।
ਅੰਡਰ। ਤੇ ਕੋਈ ਨਹੀਂ, ਆਪਾਂ ਇਹ ਸਾਰਾ ਦੇਖ ਕੇ ਫਿਰ ਤੁਸੀਂ, ਕਿਉਂਕਿ ਗੱਲ ਠੀਕ ਹੈ ਤੁਹਾਡੀ, ਜਦੋਂ ਕੰਢੇ ਪੱਟਦੇ ਫਿਰ ਉਸ ਤੋਂ ਉਹਦੇ ਹਿਸਾਬ ਨਾਲ ਪ੍ਰੋਬਲਮ।
ਜੇ ਆ ਹੁਣ ਅਗਲਾ ਪੱਟਿਆ ਜਾਊਗਾ ਤਾਂ ਅਸੀਂ
ਕੰਢੇ ਨਾ ਪੱਟੇ ਜਾਣ ਤਾਂ ਪ੍ਰੋਬਲਮ ਆ ਹੀ ਨਹੀਂ ਸਕਦੀ।
ਹਾਂ ਹੂੰ
ਕੋਈ ਫਾਇਦਾ ਨਹੀਂ ਬੰਨ।
ਜੇ ਜੇ ਇੱਥੋਂ ਸੌ ਮੀਟਰ ਨਾ ਪੱਟਿਆ
ਹਾਂਜੀ
ਹਾਂਜੀ ਹਾਂਜੀ
ਹੁੰਦਾ,
ਇਹ ਗੱਲਾਂ
ਦੇਖੋ,
ਬੰਨ ਲਾਉਣ ਦੀ ਲੋੜ ਹੀ ਨਹੀਂ ਪੈਣੀ।
ਬਸ ਬਸ ਆ ਜਾ।
ਇਹ ਸਰ ਗੱਲਾਂ ਪ੍ਰੀਤਮ ਨੇ ਕਰਨੀਆਂ ਸੀ ਤੁਹਾਡੇ ਨਾਲ, ਇਹ ਆ ਨਹੀਂ ਸਕਿਆ
ਇੱਕ ਪ੍ਰਧਾਨ ਜੀ, ਆਪਣੇ ਜਿੰਨੇ ਵੀ ਤੁਹਾਡੇ ਪਿੰਡ ਆ, ਇਹਨਾਂ ਦੀ ਇੱਕ ਕਮੇਟੀ ਬਣਾਓ। ਜੇ ਕੋਈ ਜੇ ਕੋਈ ਪ੍ਰੋਬਲਮ ਕਰਦਾ ਉਹਨੂੰ ਰੋਕੋ, ਜੇ ਫਿਰ ਵੀ ਨਹੀਂ ਹਟਦਾ ਫਿਰ ਸਾਨੂੰ ਦੱਸੋ।
ਸਰ। ਸਰ, ਸਾਡੇ ਕੋਲ ਇੰਨਾ ਸਰਮਾਇਆ ਨਹੀਂ ਹੈਗਾ ਵੀ ਅਸੀਂ ਉਹਨਾਂ ਦਾ ਕਰੀਏ।
ਤੁਸੀਂ ਨਾ ਹੋਵੇ ਸਰਮਾਇਆ, ਕਮੇਟੀ ਤਾਂ ਬਣਾ ਹੀ ਸਕਦੇ ਨਾ,
ਕਮੇਟੀ
ਹਾਂਜੀ ਹਾਂਜੀ ਹਾਂਜੀ।
ਦੇਖ ਰੇਖ ਤਾਂ ਕਰ ਹੀ ਸਕਦੇ ਨਾ, ਦਿਨ ਰਾਤ ਤਾਂ ਜਾਗਿਆ ਜਾ ਹੀ ਸਕਦਾ।
ਤਾਂ ਸਾਡੀ
ਤੋ ਤੁਸੀਂ
ਨਹੀਂ, ਤੁਹਾਡੇ
ਆ ਇੰਨਾ ਕੁ
ਪਹਿਰਾ ਦਿਓ, ਅਸੀਂ ਤੁਹਾਡੇ ਨਾਲ
ਤੁਸੀਂ ਆਰਡਰ ਦਿਓ, ਅਸੀਂ ਤਾਂ ਇਹ ਤਾਂ ਸਾਡੇ ਮਿੰਟਾਂ ਦਾ।
ਕਿਰਪਾ ਕਰ ਦਿਓ, ਇਹ ਪੱਕਾ ਹੀ।